ਦੋਸਤੋ, ਗੱਲ ਕਰਨੀ ਆ ਆਪਾਂ ਇਹ ਜਿਹੜੀ ਉਪ ਰਾਸ਼ਟਰਪਤੀ ਦੀ ਚੋਣ ਹੋਈ ਆ ਨੌਂ ਸਤੰਬਰ ਵੀਹ ਸੌ ਪੱਚੀ ਵਾਲੇ ਦਿਨ, ਬੈਲਟ ਪੇਪਰ ਦੇ ਨਾਲ ਵੋਟਾਂ ਪਈਆਂ ਅਤੇ ਉਸੇ ਦਿਨ ਰਾਤ ਨੂੰ ਵੋਟਾਂ ਗਿਣੀਆਂ ਗਈਆਂ। ਕਿਉਂ? ਕਿਉਂਕਿ ਲਗਭਗ ਅੱਠ ਸੌ ਵੋਟ ਆ ਮੈਕਸੀਮਮ, ਅਤੇ ਵੋਟਰ ਕੌਣ ਹੁੰਦਾ ਹੈ ਜਿਹੜਾ ਚੁਣਦਾ ਹੈ ਉਪ ਰਾਸ਼ਟਰਪਤੀ ਨੂੰ? ਲੋਕ ਸਭਾ ਦੇ ਅਤੇ ਰਾਜ ਸਭਾ ਦੇ ਜਿਹੜੇ ਐਮ ਪੀ ਹੈਗੇ ਨੇ। ਲੋਕ ਸਭਾ ਦੇ ਪੰਜ ਸੌ ਤਰਤਾਲੀ ਨੇ, ਰਾਜ ਸਭਾ ਦੇ ਢਾਈ ਸੌ ਹੈਗਾ ਆ, ਅਤੇ ਇਹ ਸਾਢੇ ਕੁ ਸੱਤ ਸੌ, ਪੌਣੇ ਅੱਠ ਸੌ, ਅੱਠ ਸੌ ਦੇ ਕਰੀਬ ਲਾ ਲਓ ਤੁਸੀਂ ਨੰਬਰ, ਠੀਕ ਹੈ ਜੀ। ਅਤੇ ਮੋਦੀ ਵਾਲਾ ਜਿਹੜਾ ਕੈਂਡੀਡੇਟ ਸੀਗਾ ਐਨ ਡੀ ਏ ਦਾ, ਆਪਾਂ ਕਹਿ ਲਈਏ ਜਿਹੜੀ BJP ਦਾ ਗੱਠਜੋੜ ਆ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਉਹਦਾ ਕੈਂਡੀਡੇਟ ਇੱਕ ਸੌ ਬਵੰਜਾ ਵੋਟਾਂ ਦੇ ਨਾਲ ਜਿੱਤ ਜਾਂਦਾ ਆ, ਆਰਾਮ ਦੇ ਨਾਲ ਉਹ ਜਿੱਤਦਾ ਆ। ਅਤੇ ਜਿੱਤਣਾ ਵੀ ਸੀਗਾ, ਕਿਉਂਕਿ ਜਿਹੜੇ ਅੰਕੜੇ ਹੈਗੇ ਨੇ ਜਿਹੜੇ BJP ਦੇ ਐਮ ਪੀ ਲੋਕ ਸਭਾ ਅਤੇ ਰਾਜ ਸਭਾ 'ਚ ਮਿਲਾ ਕੇ ਅਤੇ ਇਹਨਾਂ ਦੇ ਭਾਈਵਾਲ ਪਾਰਟੀਆਂ ਦੇ ਮਿਲਾ ਕੇ, ਇਹ ਅੰਕੜਾ ਬੜੇ ਆਰਾਮ ਨਾਲ ਉਹ ਛੂਹ ਰਹੇ ਸੀਗੇ। ਅਗਰ ਮੋਦੀ ਨੂੰ ਥੋੜ੍ਹਾ ਜਿਹਾ ਵੀ ਸ਼ੱਕ ਹੁੰਦਾ ਵੀ ਸਾਡਾ ਕੈਂਡੀਡੇਟ ਨਹੀਂ ਜਿੱਤ ਸਕਦਾ, ਤਾਂ ਉਹਨੇ ਜਿਹੜਾ ਬੈਠਿਆ ਜਿਹੜਾ ਸਿਟਿੰਗ ਸੀਗਾ ਆਪਣੇ ਵਾਈਸ ਪ੍ਰੈਜ਼ੀਡੈਂਟ ਉਪ ਰਾਸ਼ਟਰਪਤੀ ਧਨਖੜ, ਉਹਨੂੰ ਜਿਹੜੇ ਹਿਸਾਬ ਨਾਲ ਉਹਨੇ ਦੁੱਧ 'ਚੋਂ ਮੱਖੀ ਵਾਂਗਣ ਕੱਢ ਕੇ ਸੁੱਟਿਆ ਨਾ ਬਾਹਰ, ਉਹਨੇ ਸੁੱਟਣਾ ਹੀ ਨਹੀਂ ਸੀਗਾ। ਸੋ ਕਹਿਣ ਦਾ ਭਾਵ ਜਿੱਤ ਉਹਦੀ ਯਕੀਨੀ ਸੀਗੀ। ਅਤੇ ਹੁਣ ਆਪਾਂ ਗੱਲ ਕਰਨੀ ਹੈ, ਜਿਹੜਾ ਮੇਨ ਗੱਲਬਾਤ ਦਾ ਵਿਸ਼ਾ ਆ ਆਪਣੀ ਇਸ ਵੀਡੀਓ ਦਾ, ਉਹ ਹੈਗਾ ਜਿਹੜੇ ਐਮ ਪੀਜ਼ ਨੇ ਉੱਥੇ ਵੋਟ ਪਾਉਣ ਉਹ ਗਏ ਹੀ ਨਹੀਂ ਹੈਗੇ, ਭਾਵੇਂ ਉਹ ਲੋਕ ਸਭਾ ਦੇ ਹੋਣ, ਰਾਜ ਸਭਾ ਦੇ ਹੋਣ। ਲਗਭਗ ਪੰਦਰਾਂ ਐਮ ਪੀ ਹੈਗੇ ਨੇ ਇਹ ਜਿਨ੍ਹਾਂ ਨੇ ਵੋਟ ਨਹੀਂ ਪਾਈ, ਅਤੇ ਉਹਦੇ ਵਿੱਚੋਂ ਪੰਜਾਬ ਦੇ ਤਿੰਨ ਐਮ ਪੀ ਨੇ, ਦੋਵੇਂ ਇੰਡੀਪੈਂਡੈਂਟ, ਅੰਮ੍ਰਿਤਪਾਲ ਸਿੰਘ ਅਤੇ ਦੂਸਰਾ ਸਰਬਜੀਤ ਸਿੰਘ ਖਾਲਸਾ ਜੀ ਅਤੇ ਤੀਸਰੇ ਆਪਣੇ ਹਰਸਿਮਰਤ ਕੌਰ ਬਾਦਲ ਜੀ। ਹੁਣ ਮੈਂ ਇੱਕ ਤਾਂ ਇਹ ਹੈਗਾ ਵੀ ਇਹਨਾਂ ਨੇ ਅਸਿੱਧੇ ਤੌਰ ਦੇ ਉੱਤੇ BJP ਦੀ ਮਦਦ ਕੀਤੀ ਹੈ। ਜਿੱਤਣਾ BJP ਨੇ ਸੀਗਾ ਨੋ ਡਾਊਟ, ਅਤੇ ਪਰ ਸ਼ੰਕਾ ਇਹ ਸੀਗਾ ਵੀ ਅਗਰ ਬੀਜੇ, ਕਿਉਂਕਿ ਇਹ ਜਿਹੜੀ ਵੋਟ ਹੁੰਦੀ ਆ ਇਹ ਸੀਕਰੇਟ ਹੁੰਦੀ ਆ VOTING, ਇਹਦੇ 'ਚ ਪਤਾ ਨਹੀਂ ਲੱਗਦਾ ਹੈਗਾ ਵੀ ਕਿਹਨੇ ਕਿਹਨੂੰ ਵੋਟ ਪਾਉਣੀ ਹੈ। BJP ਨੂੰ ਵੀ ਡਰ ਸੀਗਾ ਵੀ ਸਾਡੇ ਐਮ ਪੀ ਜਿਹੜੇ ਹੈਗੇ ਨੇ ਕਿਤੇ ਨਾ ਵੋਟ ਦੂਸਰੇ ਕੈਂਡੀਡੇਟ ਨੂੰ ਨਾ ਪਾ ਦੇਣ। ਸਿਰਫ ਦੋ ਹੀ ਕੈਂਡੀਡੇਟ ਸੀਗੇ, ਇੱਕ ਕਾਂਗਰਸ ਵਾਲਾ ਤੁਹਾਡਾ, ਇੱਕ ਇਹਦਾ BJP ਵਾਲਾ। ਅਤੇ ਉਹਦੇ ਵਾਸਤੇ BJP ਨੇ ਲਗਾਤਾਰ ਬੈਠਕਾਂ ਕੀਤੀਆਂ, ਐਮ ਪੀਜ਼ ਨੂੰ ਟ੍ਰੇਨਿੰਗ ਦਿੱਤੀ। ਮੋਦੀ ਨੇ ਵੀ ਵੋਟਾਂ ਤੋਂ ਦੋ ਦਿਨ ਪਹਿਲਾਂ ਪੂਰੀ ਪਿੱਛੇ ਬੈਠ ਕੇ ਉਹ ਇਹਨਾਂ ਦੀ ਟ੍ਰੇਨਿੰਗ ਨੂੰ ਉਹ ਦੇਖਦਾ ਰਿਹਾ ਵੀ ਵੋਟਾਂ ਕਿੱਦਾਂ ਪਾਉਣੀਆਂ ਨੇ। ਸ਼ੰਕਾ ਸੀਗਾ ਉਹਨਾਂ ਨੂੰ ਵੀ ਵੀ ਕ੍ਰਾਸ VOTING ਹੋ ਗਈ ਅਤੇ ਹੋ ਸਕਦਾ ਸਾਡਾ ਕੈਂਡੀਡੇਟ ਨਾ ਬਣੇ, ਪਹਿਲੀ ਗੱਲ। ਸੋ ਇਹਦੇ 'ਚ ਜਿਹੜੇ ਆਪਣੇ ਇਹ ਸਿੱਧੇ ਰੂਪ 'ਚ ਮੈਂ ਕਹਿ ਰਿਹਾ ਆ, ਉਹ ਇਹ ਹੈਗਾ ਵੀ ਜਦੋਂ ਜੇ ਤਾਂ ਸਾਰੇ ਐਮ ਪੀ, ਹੁਣ ਜਿਵੇਂ ਚਾਰ ਸੌ ਅਤੇ ਬਵੰਜਾ ਵੋਟਾਂ ਪਈਆਂ ਨੇ ਜਿੱਤਣ ਵਾਲੇ ਨੂੰ, ਤਿੰਨ ਸੌ ਪਈ ਆ ਹਾਰਨ ਵਾਲੇ ਨੂੰ, ਕਿੰਨੀਆਂ ਹੋ ਗਈਆਂ ਇਹ? ਸੱਤ ਸੌ ਬਵੰਜਾ ਵੋਟਾਂ। ਉਹਨਾਂ ਦਾ ਅੱਧ ਕਰਕੇ ਅਤੇ ਇੱਕ ਵੋਟ ਵਧਾ ਲਓ ਅਤੇ ਉਹ ਜਿਹੜਾ ਵਿਨਿੰਗ ਨੰਬਰ ਆ ਉਹ ਹੋ ਗਿਆ। ਜੇਕਰ ਇਹ ਪੰਦਰਾਂ ਐਮ ਪੀ ਵੋਟ ਪਾਉਣ ਜਾਂਦੇ ਜਿਹੜੇ ਘਰ ਬੈਠੇ ਰਹੇ ਨੇ ਕਹਿ ਕੇ ਵੀ ਅਸੀਂ ਨਹੀਂ ਵੋਟ ਪਾਉਣੀ, ਤਾਂ ਇਹ ਨੰਬਰ ਤੁਸੀਂ ਦੇਖ ਲਓ ਬਈ ਚਾਰ ਸੌ ਸੱਤ ਸੌ ਬਵੰਜਾ ਦੇ ਵਿੱਚ ਪੰਦਰਾਂ ਜੋੜ ਲਓ ਅਤੇ ਇਹ ਹੋ ਗਿਆ ਸੱਤ ਸੌ ਸਤਾਹਠ ਨੰਬਰ ਹੋ ਗਿਆ, ਫਿਰ ਉਹਦਾ ਅੱਧਾ ਆਉਣਾ ਸੀਗਾ। ਯਾਨੀ ਜਿਹੜਾ ਵਿਨਿੰਗ ਨੰਬਰ ਆ ਇਹਨਾਂ ਨੇ ਡਾਊਨ ਕਰਤਾ, ਜਿਹੜੇ ਵੋਟ ਨਹੀਂ ਪਾ ਕੇ ਆਏ, ਨੰਬਰ ਘਟਿਆ ਹੋਇਆ ਵਿਨਿੰਗ ਨੰਬਰ BJP ਨੂੰ ਹੈਲਪ ਕਰਦਾ ਆ। ਹੁਣ ਮੈਨੂੰ ਕਿਸੇ ਸੱਜਣ ਨੇ ਕਿਹਾ, ਜਿਹੜਾ ਅੰਮ੍ਰਿਤਪਾਲ ਦਾ ਸਪੋਰਟਰ ਹੈ ਇੱਥੇ ਟਿਕਟੋਕ ਦੇ ਉੱਤੇ, ਵੀ ਜੇਕਰ ਇਹ ਦੋ ਜਣੇ ਵੋਟ ਪਾ ਵੀ ਆਉਂਦੇ, ਮੋਦੀ ਦੇ ਖਿਲਾਫ ਪਾਏ ਆਉਂਦੇ, ਤਾਂ ਉਹਦੇ ਨਾਲ ਕੀ ਫਰਕ ਪੈਣਾ ਸੀ? ਜੇ ਇੱਕ ਸੌ ਬਵੰਜਾ ਨਾਲ ਜਿੱਤਿਆ ਮੋਦੀ ਦਾ ਉਮੀਦਵਾਰ ਤਾਂ ਉਹ ਇੱਕ ਸੌ ਪੰਜਾਹ ਦਾ ਰਹਿ ਜਾਂਦਾ ਫਰਕ। ਮੈਂ ਉਹਨੂੰ ਜਵਾਬ ਦਿੱਤਾ ਵੀ ਇਹ ਤਾਂ ਬਾਅਦ ਚੋਂ ਪਤਾ ਲੱਗਿਆ ਨਾ ਵੋਟਾਂ ਪੈਣ ਤੋਂ ਬਾਅਦ ਵੀ ਕਿੰਨੇ ਫਰਕ ਨਾਲ ਜਿੱਤਿਆ। ਡਾਊਟ ਤਾਂ ਸੀਗਾ ਉਹਨਾਂ ਨੂੰ ਵੀ ਬਈ ਕ੍ਰਾਸ ਵੋਟਿੰਗ ਨਾ ਹੋ ਜਾਵੇ, ਅਤੇ ਜੇ ਤੁਹਾਨੂੰ ਪਹਿਲਾਂ ਹੀ ਪਤਾ ਹੁੰਦਾ ਫਿਰ ਉਹ ਗੱਲ ਵੱਖਰੀ ਸੀਗੀ। ਬਟ ਸਟਿਲ ਜੇ ਕਲੀਅਰ ਵੀ ਸੀਗਾ ਯਾਰ, ਤਾਂ ਵੀ ਵੋਟ ਪਾਉਣੀ ਬਣਦੀ ਹੈ, ਭਾਵੇਂ BJP ਦੇ ਉਮੀਦਵਾਰ ਨੂੰ ਵੋਟ ਪਾ ਕੇ ਆਉਂਦੇ। ਵੋਟ ਨਾ ਪਾਉਣਾ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਨਡਾਇਰੈਕਟਲੀ ਜੇਕਰ BJP ਦੇ ਹੱਕ 'ਚ ਵੋਟ ਪਾਉਂਦੇ ਇਹ ਤਿੰਨੇ ਜਾਣੇ, ਤਾਂ BJP ਦਾ ਵਿਨਿੰਗ ਮਾਰਜਨ ਹੋ ਜਾਣਾ ਸੀਗਾ ਇੱਕ ਸੌ ਬਵੰਜਾ ਦੀ ਬਜਾਏ ਇੱਕ ਸੌ ਪਚਵੰਜਾ। ਜੇ ਖਿਲਾਫ ਪਾ ਕੇ ਆਉਂਦੇ ਤਾਂ ਇੱਕ ਸੌ ਉਣੰਜਾ ਰਹਿ ਜਾਣਾ ਸੀ, ਫਰਕ ਘਟਣਾ ਸੀਗਾ BJP ਦਾ। ਇਹ ਆਪਾਂ ਇਕੱਲੇ ਇਹਨਾਂ ਤਿੰਨਾਂ ਦੀ ਨਾ ਗੱਲ ਕਰੀਏ, ਜਿਹੜੇ ਹੋਰ ਵੀ ਬਾਰਾਂ ਜਾਣੇ ਹੈਗੇ ਨੇ ਉਹਨਾਂ 'ਤੇ ਵੀ ਲਾਗੂ ਹੁੰਦਾ ਆ। ਜਿਹੜਾ ਵਿਨਿੰਗ ਮਾਰਜਨ ਆ ਉਹ ਘਟਦਾ ਆ ਮੋਦੀ ਦਾ, ਠੀਕ ਹੈ। ਫਿਰ ਇੱਥੋਂ ਇਹ ਵੀ ਕਲੀਅਰ ਹੁੰਦਾ ਆ ਵੀ ਜਾਂ ਤਾਂ ਤੁਹਾਡੀ ਸਟ੍ਰੈਟਜੀ ਹੈ ਹੀ ਨਹੀਂ, ਤੁਸੀਂ ਫੈਸਲਾ ਲੈ ਹੀ ਨਹੀਂ ਸਕਦੇ ਕੇਂਦਰ ਦੀ ਪੋਲੀਟਿਕਸ ਦੇ ਵਿੱਚ, ਕਿਉਂਕਿ ਇਹ ਅੰਮ੍ਰਿਤਪਾਲ ਭਊ ਨਹੀਂ ਤਾਂ ਚਲੋ ਪਹਿਲੀ ਵਾਰੀ ਇਹ ਬਣੇ ਨੇ, ਨਹੀਂ ਹੁਣ ਪਤਾ ਨਹੀਂ ਕਿਹਨੇ ਇਹ ਫੈਸਲਾ ਲਿਆ ਵੀ ਵੋਟ ਨਹੀਂ ਪਾਉਣੀ ਹੈਗੀ। ਸੁਖਬੀਰ ਬਾਦਲ ਹੋਣੀ ਕਹਿੰਦੇ ਨੇ ਕਿ ਨਾ ਤਾਂ BJP ਨੇ ਮਦਦ ਕੀਤੀ ਆ ਹੜ੍ਹਾਂ ਦੇ ਵਿੱਚ ਪੰਜਾਬ ਦੀ, ਨਾ ਆਪਣੇ ਝਾੜੂ ਵਾਲੇ ਕੁਛ ਕਰ ਰਹੇ ਹੈਗੇ ਨੇ, ਅਤੇ ਕਾਂਗਰਸ ਦਾ ਵੈਸੇ ਹੀ ਚੁਰਾਸੀ ਕਰਕੇ ਜਿਹੜਾ ਹੈਗਾ ਆ ਮਸਲਾ ਹੈਗਾ ਅਤੇ ਅਸੀਂ ਵੋਟ ਨਹੀਂ ਪਾਉਣੀ। ਅਸਲ 'ਚ ਫਾਇਦਾ ਤਾਂ ਤੁਸੀਂ ਕਰ ਗਏ ਫਿਰ ਵੀ ਮੋਦੀ ਦਾ। ਜੇ ਵੋਟ ਹੀ ਨਹੀਂ ਪਾਉਣੀ ਤੁਸੀਂ ਇਸ ਲੈਵਲ ਦੇ ਉੱਤੇ ਤਾਂ ਫਿਰ ਤੁਹਾਨੂੰ ਚੋਣ ਲੜਨ ਦਾ ਹੱਕ ਹੀ ਨਹੀਂ ਹੈਗਾ। ਹੁਣ ਮੈਂ ਹਾਈਪੋਥੈਟੀਕਲ ਗੱਲ ਕਰਦਾ ਆ ਦੋਨਾਂ ਦੀ, ਅਕਾਲ ਜਿਹੜੇ ਵੋਟ ਨਾ ਪਾਉਣ ਵਾਲਿਆਂ ਦੀ। ਫਰਜ਼ ਕਰੋ ਵੀਹ ਸੌ ਸਤਾਈ ਦੇ ਵਿੱਚ ਝਾੜੂ ਪਾਰਟੀ ਦੀ ਜਾਂ ਕਾਂਗਰਸ ਦੀਆਂ ਪੰਜਾਹ ਸੀਟਾਂ ਆ ਗਈਆਂ, ਆਪਾਂ ਝਾੜੂ ਦੀ ਐਗਜ਼ਾਮਪਲ ਲਾ ਲੈਂਦੇ ਹਾਂ ਵੀ ਪੰਜਾਹ ਬਾਨਵੇਂ ਤੋਂ ਪੰਜਾਹ ਸੀਟਾਂ ਰਹਿ ਗਈਆਂ, ਅਤੇ ਭਊ ਦੇ ਕੈਂਡੀਡੇਟ ਵੀਹ ਖੜ੍ਹਦੇ ਨੇ ਅਤੇ ਵੀਹਾਂ 'ਚੋਂ ਦਸ ਜਿੱਤ ਜਾਂਦੇ ਨੇ, ਅੰਮ੍ਰਿਤਪਾਲ ਦੀ ਮੈਂ ਗੱਲ ਕਰਦਾ ਹਾਂ। ਹੁਣ ਹੁਣ ਜਿਹੜਾ ਕਾ ਝਾੜੂ ਪਾਰਟੀ ਦੇ ਗੱਠਜੋੜ ਦੇ ਨਾਲ ਪੰਜਾਬ 'ਚ ਸਰਕਾਰ ਬਣ ਸਕਦੀ ਹੈ, ਕੀ ਭਊ ਉੱਥੇ ਪਾਰਟੀਸਪੇਟ ਨਹੀਂ ਕਰੂਗਾ ਗੱਠਜੋੜ ਬਣਾਉਣ ਵਾਸਤੇ? ਜਾਂ ਐਵੇਂ ਆਪਾਂ ਕਹਿ ਲਈਏ ਕਾਂਗਰਸ ਦੀਆਂ ਪੰਜਾਹ ਸੀਟਾਂ ਆ ਗਈਆਂ, ਦਸ ਸੀਟਾਂ ਭਊ ਦੀਆਂ ਨੇ, ਅਤੇ ਕੀ ਭਊ ਸਮਰਥਨ ਨਹੀਂ ਦਊਗਾ? ਜੇ ਨਹੀਂ ਦਊਗਾ ਤਾਂ ਚੋਣਾਂ ਦੁ ਦੁਬਾਰਾ ਹੋਣਗੀਆਂ, ਕਿਉਂਕਿ ਕਿਸੇ ਨੇ ਬਹੁਮਤ ਦਾ ਅੰਕੜਾ ਛੂਹਣਾ ਹੀ ਨਹੀਂ ਹੈਗਾ, ਅਤੇ ਫਿਰ ਤੁਹਾਡਾ ਚੋਣ ਲੜਨ ਦਾ ਫਾਇਦਾ ਕੀ ਹੋਣਾ? ਤਾਂ ਇਹ ਚਾਹੀਦਾ ਸੀਗਾ, ਇਹੀ ਸੇਮ ਚੀਜ਼ ਅਕਾਲੀਆਂ 'ਤੇ ਹੈਗੀ ਆ ਜਿਹੜੇ ਬਾਦਲਾਂ ਦੇ ਉੱਤੇ, ਅਤੇ ਬਈ ਇੱਕ ਇਹੀ ਇਹੀ ਐਗਜ਼ਾਮਪਲ ਮੈਂ ਲਾ ਲੈਂਦਾ ਵੀ ਪੰਦਰਾਂ ਸੀਟਾਂ ਬਾਦਲਾਂ ਦੀਆਂ ਆ ਗਈਆਂ, ਪੰਜਾਹ ਆ ਗਈਆਂ ਕਾਂਗਰਸ ਦੀਆਂ ਲਾ ਲਓ ਜਾਂ ਪੰਜਾਹ ਲਾ ਲਓ ਝਾੜੂ ਵਾਲਿਆਂ ਦੀਆਂ, ਕੀ ਬਾਦਲ ਉੱਥੇ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਪਾਉਣਗੇ ਕਿ ਨਹੀਂ ਪਾਉਣਗੇ? ਜੇ ਨਹੀਂ ਪਾਉਣਗੇ ਤਾਂ ਉਹਨਾਂ ਨੂੰ ਵੋਟ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਆਮ ਲੋਕਾਂ ਦੀ ਗੱਲਬਾਤ ਕਰਦਾ ਹਾਂ।
ਇਹ ਜਿਹੜੀ ਪੋਲਿਟਿਕਸ ਆ, ਤੁਹਾਨੂੰ ਖਾਸ ਕਰਕੇ ਜਿਹੜੀ ਕੇਂਦਰ ਦੀ ਪੋਲਿਟਿਕਸ ਆ, ਉਹਦੇ ਵਿੱਚ ਤਾਂ ਧੜੇ ਹੀ ਦੋ ਨੇ, ਜਾਂ ਕਾਂਗਰਸ ਵਾਲਾ ਧੜਾ ਜਾਂ BJP ਵਾਲਾ ਧੜਾ। ਹੁਣ ਜੇ ਤੁਸੀਂ ਦੋਨਾਂ ਦੇ ਨਾਲ ਹੀ ਨਹੀਂ ਜਾਣਾ ਤਾਂ ਫਿਰ ਤੁਹਾਨੂੰ ਚੋਣ ਲੜਨੀ ਬਣਦੀ ਹੀ ਨਹੀਂ ਹੈਗੀ। ਲੋਕਾਂ ਦੀ ਵੋਟ ਤੁਸੀਂ ਬਰਬਾਦ ਕੀਤੀ ਹੈ। ਇੱਥੇ ਜਿਹੜੀ ਲੋਕ ਸਭਾ ਚੋਣ ਆ, ਸੌਰੀ ਜਿਹੜੀ ਇਹ ਉਪ ਰਾਸ਼ਟਰਪਤੀ ਦੀ ਚੋਣ ਆ, ਉਹਦੇ ਵਿੱਚ ਜਿਹੜੇ ਹਾਲਾਤ ਸੀਗੇ, ਉਹ ਇਕੱਲਾ ਕਾਂਗਰਸ ਦਾ ਕੈਂਡੀਡੇਟ ਨਹੀਂ ਸੀਗਾ ਜਿਹੜਾ ਰੈਡੀ ਰੈਡੀ ਸੀਗਾ ਆਂਧਰਾ ਪ੍ਰਦੇਸ਼ ਤੋਂ, ਉਹ ਤੁਹਾਡਾ ਜਿਹੜਾ ਇੰਡੀਆ ਬਲੋਕ ਹੈਗਾ ਆ ਉਹਦਾ ਕੈਂਡੀਡੇਟ ਸੀਗਾ। ਠੀਕ ਹੈ, ਜਿਹੜੇ ਹਾਲਾਤ ਹੈਗੇ ਨੇ ਨੈਸ਼ਨਲ ਪੋਲਿਟਿਕਸ ਦੇ ਵਿੱਚ, ਉਹਦੇ ਹਿਸਾਬ ਨਾਲ ਤੁਹਾਨੂੰ ਡਿਸੀਜਨ ਲੈਣਾ ਬਣਦਾ ਹੈ, ਪਰ ਤੁਸੀਂ ਡਿਸੀਜਨ ਉਹ ਨਹੀਂ ਲਿਆ ਹੈਗਾ। ਠੀਕ ਹੈ ਨਾ, ਤੁਹਾਡੀ ਇਹ ਕਲੈਰਿਟੀ ਤਾਂ ਖੈਰ ਜਿਨ੍ਹਾਂ ਨੂੰ ਹੁਣ ਤਾਂ ਬਹੁਤ ਸਾਰੇ ਭਾਊ ਦੇ ਬੰਦੇ ਕਹਿੰਦੇ ਨੇ ਵੀ ਹਾਂ, ਜਿਹੜੇ ਦੇ ਸਪੋਰਟਰ ਵੀ ਇਹ ਕਹਿੰਦੇ ਸੀ ਇਹ ਵੋਟ ਪਾ ਕੇ ਆਊਗਾ ਮੋਦੀ ਨੂੰ, ਮੋਦੀ ਦਾ ਬੰਦਾ ਆ ਅੰਮ੍ਰਿਤਪਾਲ ਭਾਊ, ਉਹ ਵੋਟ ਦੇਖੋ ਪਾ ਕੇ ਨਹੀਂ ਆਇਆ। ਉਹ ਭਰਾਵੋ ਫਿਰ ਵੀ ਉਹ ਮਦਦ ਕਰ ਗਿਆ ਮੋਦੀ ਦੀ, ਉਹ ਵੱਖਰੀ ਗੱਲ ਆ, ਨੰਬਰ ਵੱਡਾ ਸੀਗਾ, ਪਰ ਉਹ ਨੰਬਰ ਵੱਡਾ ਜਿੱਤਣ ਦਾ ਪਤਾ ਕਦੋਂ ਲੱਗਿਆ? ਜਦੋਂ ਰਿਜ਼ਲਟ ਆਏ ਨੇ। ਧੁੜਕੂ ਲੱਗਿਆ ਸੀ ਮੋਦੀ ਨੂੰ ਵੀ ਥੋੜ੍ਹਾ ਬਹੁਤ, ਪੂਰੀ ਟ੍ਰੇਨਿੰਗ ਉਹਨਾਂ ਨੇ ਦਿੱਤੀ ਹੈ। ਔਰ ਕ੍ਰਾਸ VOTING ਵਿਰੋਧੀ ਪਾਸਿਓਂ ਹੋਈ ਹੈ, ਯਾਨੀ ਕਾਂਗਰਸ ਵਾਲਾ ਜਿਹੜਾ ਧੜਾ ਸੀ ਉੱਧਰਲੇ ਪਾਸਿਓਂ ਕੁਝ ਕੁ ਵੋਟਾਂ ਇੱਧਰ ਹੋ ਸਕਦੀਆਂ ਨੇ ਪਈਆਂ ਹੋਣ, ਕਿਉਂਕਿ ਸੀਕਰੇਟ VOTING ਸੀਗੀ। ਪਰ ਜਿਹੜਾ ਮੇਰੇ ਦੋ ਪੁਆਇੰਟ ਹੈਗੇ ਨੇ ਵੀ ਇੱਕ ਤਾਂ ਇਹਨਾਂ ਨੇ ਸਿੱਧੇ ਰੂਪ ਦੇ ਵਿੱਚ ਜਿੱਤ ਦਾ ਮਾਰਜਨ ਵੱਡਾ ਕੀਤਾ ਆ, ਅਤੇ ਦੂਸਰਾ ਇਨ ਫਿਊਚਰ ਇਹ ਬੰਦਿਆਂ ਦਾ ਅਗਰ ਇਹੀ ਸਟੈਂਡ ਹੈਗਾ ਆ ਜਿਹੜਾ ਮੈਂ ਦੋ ਹਜ਼ਾਰ, ਕਿਉਂਕਿ ਅਗਲੀ ਚੋਣ ਆਉਣੀ ਪੰਜਾਬ 'ਚ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣ, ਔਰ ਕਾਫੀ ਵੱਡੀ ਸੰਭਾਵਨਾ ਹੈਗੀ ਆ ਵੀ ਕਿਸੇ ਪਾਰਟੀ ਦਾ ਸਪਸ਼ਟ ਬਹੁਮਤ ਨਾ ਆਵੇ, ਅਤੇ ਉਹਦੇ 'ਚ ਘੱਟ ਸੀਟਾਂ ਵਾਲਿਆਂ ਦਾ ਰੋਲ ਭਾਊ ਨੂੰ ਮੈਂ ਅੱਠ ਦਸ ਸੀਟਾਂ ਮੰਨ ਕੇ ਚੱਲਦਾ ਜੇ ਉਹ ਤਰੀਕੇ ਨਾਲ ਪਾਰਟੀ ਬਣਾ ਕੇ ਉਹ ਚੋਣਾਂ ਲੜੇ, ਇਹ ਫਰੀਦਕੋਟ ਵਾਲਾ, ਖਡੂਰ ਸਾਹਿਬ ਵਾਲਾ ਇਲਾਕਾ। ਪਰ ਉਹਦੇ ਨਾਲ ਇਹਦੀ ਇਹ ਜੇ ਭਾਊ ਇਹ ਸੋਚਦਾ ਵੀ ਮੈਂ ਇੱਕ ਸੌ ਸਤਾਰਾਂ ਬੰਦੇ ਖੜ੍ਹੇ ਕਰਕੇ ਅਤੇ ਸਰਕਾਰ ਬਣਾ ਲੂੰਗਾ, ਤਾਂ ਫਿਰ ਉਹ ਮੀਨਜ਼ ਆਪਣੇ ਆਪ ਨੂੰ ਧੋਖਾ ਦੇਣਾ ਹੈ, ਲੋਕਾਂ ਨੂੰ ਤਾਂ ਪਤਾ ਹੈ। ਸੋ ਤੁਹਾਡਾ ਇੱਥੇ ਰੋਲ ਸਪਸ਼ਟ ਹੋਣਾ ਚਾਹੀਦਾ। ਜੇ ਅਸਪਸ਼ਟ ਬਹੁਮਤ ਆ ਗਿਆ ਅਤੇ ਸਾਡੀ ਜਿਹੜੇ ਨੰਬਰ ਹੈਗੇ ਨੇ ਐਮ ਐਲ ਏਜ਼ ਦੇ, ਉਹਨਾਂ ਦੇ ਉਹਨਾਂ ਨੂੰ ਕਿਸੇ ਦੇ ਨਾਲ ਜੋੜ ਕੇ ਸਪੋਰਟ ਦੇ ਕੇ ਸਰਕਾਰ ਬਣਦੀ ਹੈ, ਅਤੇ ਉਹ ਅਸੀਂ ਬਣਾਉਣੀ ਹੈ ਕਿ ਨਹੀਂ ਬਣਾਉਣੀ। ਠੀਕ ਆ, ਉਹ ਬਣਾਉਣੀ ਹੈ ਕਿ ਨਹੀਂ ਬਣਾਉਣੀ, ਕਿਹੜੀ ਕੰਡੀਸ਼ਨ 'ਚ ਬਣਾਉਣੀ ਚਾਹੀਦੀ ਆ, ਉਹ ਮੈਂ ਆਉਣ ਵਾਲੀ ਵੀਡੀਓ 'ਚ ਗੱਲਬਾਤ ਕਰੂੰਗਾ। ਪਰ ਇੱਥੇ ਇਹ ਇਹ ਤਿੰਨੇ ਜਿਹੜੇ ਪੰਜਾਬ ਦੇ ਐਮਪੀ ਨੇ, ਇਹਨਾਂ ਨੂੰ ਸਵਾਲ ਖੜ੍ਹਾ ਕਰਨਾ ਬਣਦਾ ਹੈਗਾ ਹੈ। ਧੰਨਵਾਦ ਦੋਸਤੋ।